ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel Two Sister Vlog ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟਮਾਟਰ ਦੀ ਚਟਨੀ ਬਣਾਵਾਂਗੇ। ਉਸ ਦੇ ਲਈ ਮੈਂ 3 ਟਮਾਟਰ ਲਏ ਨੇ। ਇਸ ਤਰੀਕੇ ਦੀ ਪੂਰੀ ਲਸਣ ਲਈ ਹੈ, ਇਸ ਨੂੰ ਆਪਾਂ ਛਿੱਲ ਲਵਾਂਗੇ ਤੇ ਟਮਾਟਰਾਂ ਨੂੰ ਵੀ ਕੱਟ ਲਵਾਂਗੇ ਇਸ ਤਰੀਕੇ ਨਾਲ। ਇੱਥੇ ਮੈਂ ਫਰੈਸ਼ ਰੈੱਡ ਕਲਰ ਦੇ ਟਮਾਟਰ ਲਏ ਨੇ ਜੀ। ਜੇ ਆਪਾਂ ਲਾਲ ਲਾਲ ਟਮਾਟਰ ਲਵਾਂਗੇ, ਇਸ ਦੇ ਨਾਲ ਚਟਨੀ ਦੇ ਉੱਪਰ ਵਧੀਆ ਕਲਰ ਆਏਗਾ। ਟਮਾਟਰਾਂ ਨੂੰ ਇਸ ਤਰੀਕੇ ਨਾਲ ਕੱਟ ਲਵਾਂਗੇ। ਟਮਾਟਰ ਦੇ ਸਖਤ ਜਿਹੇ ਹਿੱਸੇ ਨੂੰ ਆਪਾਂ ਉਤਾਰ ਦਿਆਂਗੇ। ਵੈਸੇ ਤਾਂ ਆਪਾਂ ਇਸ ਚਟਨੀ ਦੇ ਵਿੱਚ ਖੰਡ ਵੀ ਪਾ ਸਕਦੇ ਹਾਂ ਜੀ, ਪਰ ਆਪਾਂ ਇਸ ਚਟਨੀ ਨੂੰ ਸੈਂਡਵਿਚ ਦੇ ਲਈ ਯੂਜ਼ ਕਰਾਂਗੇ, ਇਸ ਦੇ ਲਈ ਆਪਾਂ ਇਸ ਦੇ ਵਿੱਚ ਖੰਡ ਨਹੀਂ ਪਾਵਾਂਗੇ। ਇਹ ਚਟਨੀ ਬਹੁਤ ਚਟਪਟੀ ਜਿਹੀ ਬਣ ਕੇ ਤਿਆਰ ਹੁੰਦੀ ਹੈ ਜੀ, ਬਿਨਾਂ ਮਿੱਠਾ ਪਾਏ ਤੋਂ ਵੀ। ਹੁਣ ਮੈਂ ਸਾਰੇ ਟਮਾਟਰਾਂ ਨੂੰ ਸਾਫ਼ ਕਰ ਲਵਾਂਗੀ ਤੇ ਇਹਨਾਂ ਦੇ ਸਖਤ ਜਿਹੇ ਹਿੱਸੇ ਨੂੰ ਉਤਾਰ ਦੇਵਾਂਗੇ, ਕਿਉਂਕਿ ਇਹ ਜਲਦੀ ਪੱਕਦਾ ਨਹੀਂ ਹੈ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ ਜੀ, ਬਿਲਕੁਲ ਸਕਿਪ ਨਾ ਕਰਿਓ ਵੀਡੀਓ ਨੂੰ। ਅੱਜ ਆਪਾਂ ਬਹੁਤ ਟੇਸਟੀ ਜਿਹੀ ਚਟਨੀ ਬਣਾ ਕੇ ਤਿਆਰ ਕਰਾਂਗੇ। ਹੁਣ ਮੈਂ ਸਾਰੇ ਟਮਾਟਰਾਂ ਨੂੰ ਇਸ ਤਰੀਕੇ ਨਾਲ ਕੱਟ ਕੇ ਤਿਆਰ ਕਰ ਲਿਆ ਹੈ। ਹੁਣ ਆਪਾਂ ਚਟਨੀ ਤਿਆਰ ਕਰ ਲਵਾਂਗੇ। ਚਟਨੀ ਬਣਾਉਣ ਦੇ ਲਈ ਇੱਕ ਪੈਨ ਦੇ ਵਿੱਚ 2 ਚਮਚ ਸਰ੍ਹੋਂ ਦਾ ਤੇਲ ਲਵਾਂਗੇ। ਵਾਰੀ-ਵਾਰੀ ਕਰਕੇ 2 ਚਮਚ ਤੇਲ ਪਾਵਾਂਗੇ ਪੈਨ ਦੇ ਵਿੱਚ। ਤੇਲ ਨੂੰ ਚੰਗੀ ਤਰ੍ਹਾਂ ਪੈਨ ਦੇ ਵਿੱਚ ਫੈਲਾ ਲਵਾਂਗੇ ਤਾਂ ਕਿ ਇਹ ਪੈਨ ਦੇ ਵਿੱਚ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਹੁਣ ਆਪਾਂ ਜੋ ਟਮਾਟਰ ਕੱਟ ਕੇ ਰੱਖੇ ਸੀ, ਉਹ ਟਮਾਟਰ ਪਾਵਾਂਗੇ ਪੈਨ ਦੇ ਵਿੱਚ। ਇਸ ਤਰੀਕੇ ਨਾਲ ਟਮਾਟਰ ਦੀ ਚਟਨੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਇਸ ਤੋਂ ਪਹਿਲਾਂ ਅਸੀਂ ਇਸ ਤਰੀਕੇ ਦੀ ਚਟਨੀ ਦੀ ਸ਼ਾਰਟ ਵੀਡੀਓ ਵੀ ਪਾ ਰੱਖੀ ਹੈ ਜੀ, ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ। ਉਹ ਚਟਨੀ ਵੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਟਮਾਟਰ ਜਲਦੀ ਸੌਫਟ ਹੋ ਜਾਵੇ, ਉਸ ਦੇ ਲਈ 1 ਚਮਚ ਨਮਕ ਪਾਵਾਂਗੇ। ਨਮਕ ਪਾਉਣ ਤੋਂ ਬਾਅਦ ਢੱਕ ਕੇ ਪਕਾ ਲਵਾਂਗੇ ਟਮਾਟਰਾਂ ਨੂੰ। ਟਮਾਟਰਾਂ ਨੂੰ ਥੋੜ੍ਹੀ ਦੇਰ ਢੱਕ ਕੇ ਪਕਾਉਣ ਤੋਂ ਬਾਅਦ ਆਪਾਂ ਦੇਖ ਲਵਾਂਗੇ ਜੀ ਇਹ ਕਿਸ ਤਰੀਕੇ ਦੇ ਹੋ ਚੁੱਕੇ ਨੇ। ਨਾਲੇ ਇਹਨਾਂ ਦੀਆਂ ਸਾਈਡਾਂ ਚੇਂਜ ਕਰ ਦੇਵਾਂਗੇ। ਟਮਾਟਰਾਂ ਨੂੰ ਚੰਗੀ ਤਰ੍ਹਾਂ ਸੈੱਟ ਕਰਨ ਤੋਂ ਬਾਅਦ ਥੋੜ੍ਹੀ ਦੇਰ ਦੁਬਾਰਾ ਤੋਂ ਢੱਕ ਕੇ ਪਕਾ ਲਵਾਂਗੇ। ਹੁਣ ਇਸ ਤਰੀਕੇ ਦੇ ਟਮਾਟਰ ਪੱਕ ਚੁੱਕੇ ਨੇ ਜੀ, ਆਪਾਂ ਦੁਬਾਰਾ ਤੋਂ ਇਹਨਾਂ ਦੀਆਂ ਸਾਈਡਾਂ ਚੇਂਜ ਕਰ ਦੇਵਾਂਗੇ।
ਟਮਾਟਰ ਪਹਿਲਾਂ ਨਾਲੋਂ ਸੌਫਟ ਹੋ ਚੁੱਕੇ ਨੇ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸੌਫਟ ਹੋਣ ਤੱਕ ਪਕਾ ਲਵਾਂਗੇ ਤਾਂ ਕਿ ਇਹਨਾਂ ਦਾ ਛਿਲਕਾ ਚੰਗੀ ਤਰ੍ਹਾਂ ਉਤਰ ਸਕੇ। ਹੁਣ ਆਪਾਂ ਇਸ ਦੇ ਵਿੱਚ ਲਸਣ ਪਾਵਾਂਗੇ। ਲਸਣ ਆਪਾਂ ਸ਼ੁਰੂ ਦੇ ਵਿੱਚ ਨਹੀਂ ਪਾਵਾਂਗੇ ਜੀ, ਲਸਣ ਬਰੀਕ ਹੈ। ਇਸ ਦੇ ਲਈ ਆਪਾਂ ਜਦੋਂ ਟਮਾਟਰ ਥੋੜ੍ਹੇ ਜਿਹੇ ਪੱਕ ਜਾਣ ਫਿਰ ਪਾਵਾਂਗੇ ਲਸਣ, ਤਾਂ ਕਿ ਲਸਣ ਜਲ ਨਾ ਜਾਵੇ। ਦੁਬਾਰਾ ਤੋਂ ਢੱਕ ਕੇ ਪਕਾ ਲਵਾਂਗੇ। ਵਿੱਚ ਵਿੱਚ ਦੀ ਆਪਾਂ ਲਸਣ ਨੂੰ ਹਿਲਾਉਂਦੇ ਰਵਾਂਗੇ ਤਾਂ ਕਿ ਲਸਣ ਜਲੇ ਨਾ। ਜੇ ਤੁਹਾਨੂੰ ਸਾਡੀ ਬਣਾਈ ਹੋਈ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਇਸ ਤਰੀਕੇ ਨਾਲ ਆਪਾਂ ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ ਤਾਂ ਕਿ ਲਸਣ ਜਲ ਨਾ ਜਾਵੇ। ਹੁਣ ਟਮਾਟਰ ਤੇ ਲਸਣ ਪੱਕ ਕੇ ਤਿਆਰ ਨੇ, ਜਿਸ ਤਰੀਕੇ ਦੇ ਆਪਾਂ ਨੂੰ ਚਾਹੀਦੇ ਸੀ। ਹੁਣ ਆਪਾਂ ਟਮਾਟਰ ਦਾ ਛਿਲਕਾ ਉਤਾਰ ਦੇਵਾਂਗੇ। ਜੇ ਤੁਹਾਨੂੰ ਸਾਡੀ ਬਣਾਈ ਹੋਈ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਮੈਂ ਇਸ ਤਰੀਕੇ ਨਾਲ ਸਾਰੇ ਟਮਾਟਰਾਂ ਦੇ ਛਿਲਕੇ ਉਤਾਰ ਲਵਾਂਗੀ। ਛਿੱਲੇ ਹੋਏ ਟਮਾਟਰਾਂ ਨੂੰ ਇੱਕ ਬੋਲ ਦੇ ਵਿੱਚ ਕੱਢ ਲਵਾਂਗੇ। ਜੇਕਰ ਆਪਾਂ ਕਈ ਵਾਰ ਸਬਜ਼ੀ ਖਾ ਖਾ ਅੱਕ ਜਾਂਦੇ ਹਾਂ ਜੀ, ਤਾਂ ਆਪਾਂ ਇਸ ਤਰੀਕੇ ਦੀ ਬਣੀ ਹੋਈ ਚਟਨੀ ਵੀ ਰੋਟੀ ਦੇ ਨਾਲ ਖਾ ਸਕਦੇ ਹਾਂ। ਇਹ ਚਟਨੀ ਬਹੁਤ ਟੇਸਟੀ ਲੱਗਦੀ ਹੈ। ਹੁਣ ਆਪਾਂ ਇਹ ਟਮਾਟਰਾਂ ਨੂੰ ਚਮਚ ਦੇ ਨਾਲ ਬਰੀਕ ਕਰ ਲਵਾਂਗੇ। ਇਸ ਤਰੀਕੇ ਨਾਲ ਬਿਲਕੁਲ ਬਰੀਕ ਕਰ ਲਵਾਂਗੇ ਟਮਾਟਰਾਂ ਨੂੰ। ਤੁਸੀਂ ਵੀ ਇਸ ਤਰੀਕੇ ਨਾਲ ਚਟਨੀ ਬਣਾ ਕੇ ਦੇਖਿਓ ਜੀ, ਇਹ ਚਟਨੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਜਲਦੀ ਵੀ ਬਣ ਕੇ ਤਿਆਰ ਹੁੰਦੀ ਹੈ। ਇਸ ਨੂੰ ਬਣਨ ਤੇ ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ।
ਅਸੀਂ ਰੋਜ਼-ਰੋਜ਼ ਆਪਣੇ ਚੈਨਲ ਤੇ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਚਟਨੀ ਬਿਲਕੁਲ ਬਰੀਕ ਹੋ ਚੁੱਕੀ ਹੈ, ਜਿਸ ਤਰੀਕੇ ਦੀ ਆਪਾਂ ਨੂੰ ਚਾਹੀਦੀ ਸੀ। ਹੁਣ ਆਪਾਂ ਇਸ ਦੇ ਵਿੱਚ ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਆਪਾਂ ਥੋੜ੍ਹਾ ਜਿਹਾ ਘੱਟ ਹੀ ਰੱਖਾਂਗੇ ਜੀ, ਕਿਉਂਕਿ ਆਪਾਂ ਟਮਾਟਰਾਂ ਨੂੰ ਪਕਾਉਣ ਵੇਲੇ ਵੀ ਨਮਕ ਪਾਇਆ ਸੀ। ਇੱਕ ਛੋਟਾ ਚਮਚ ਲਾਲ ਮਿਰਚ ਪਾਵਾਂਗੇ, ਇੱਕ ਛੋਟਾ ਚਮਚ ਚਾਟ ਮਸਾਲਾ ਪਾਵਾਂਗੇ। ਫਿਰ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਚਮਚ ਦੇ ਨਾਲ ਮਿਕਸ ਕਰ ਲਵਾਂਗੇ ਚਟਨੀ ਦੇ ਵਿੱਚ। ਇੱਕ ਹਰੀ ਮਿਰਚ ਪਾਵਾਂਗੇ ਬਰੀਕ ਕੱਟੀ ਹੋਈ। ਹਰੀ ਮਿਰਚ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਲਵਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਦੋ ਪਿਆਜ਼ ਪਾਵਾਂਗੇ ਇਸ ਤਰੀਕੇ ਦੇ ਬਰੀਕ ਬਰੀਕ ਕੱਟ ਕੀਤੇ ਹੋਏ। ਪਿਆਜ਼ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਚਟਪਟੀ ਜਿਹੀ ਚਟਨੀ ਬਣ ਕੇ ਤਿਆਰ ਹੁੰਦੀ ਹੈ ਜੀ। ਹਰਾ ਧਨੀਆ ਪਾਵਾਂਗੇ ਥੋੜ੍ਹਾ ਜਿਹਾ। ਆਪਾਂ ਇਸ ਦੇ ਵਿੱਚ ਪੁਦੀਨਾ ਵੀ ਪਾ ਸਕਦੇ ਹਾਂ ਜੀ ਕੱਟ ਕੇ, ਫਿਰ ਵੀ ਚਟਨੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ। ਥੋੜ੍ਹਾ ਜਿਹਾ ਕਾਲਾ ਨਮਕ ਪਾਵਾਂਗੇ। ਨਮਕ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਚਟਨੀ ਨੂੰ ਚਟਪਟਾ ਬਣਾਉਣ ਦੇ ਲਈ ਅੱਧਾ ਨਿੰਬੂ ਨਿਚੋੜਾਂਗੇ। ਨਿੰਬੂ ਨੂੰ ਚਮਚ ਉੱਪਰ ਨਿਚੋੜ ਲਵਾਂਗੇ ਤਾਂ ਕਿ ਨਿੰਬੂ ਦੇ ਬੀਜ ਚਟਨੀ ਵਿੱਚ ਨਾ ਜਾਣ। ਨਿੰਬੂ ਨਿਚੋੜਨ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਲਵਾਂਗੇ। ਇਸ ਤਰੀਕੇ ਨਾਲ ਆਪਾਂ ਟੇਸਟੀ ਜਿਹੀ ਚਟਨੀ ਬਣਾ ਕੇ ਤਿਆਰ ਕਰ ਲਵਾਂਗੇ। ਹੁਣ ਚਟਨੀ ਬਣ ਕੇ ਤਿਆਰ ਹੈ ਜੀ। ਆਪਾਂ ਇਸ ਨੂੰ ਇੱਕ ਕੌਲੀ ਦੇ ਵਿੱਚ ਕੱਢ ਲਵਾਂਗੇ। ਚੰਗੀ ਤਰ੍ਹਾਂ ਹਿਲਾ ਲਵਾਂਗੇ ਪਹਿਲਾਂ, ਫਿਰ ਇੱਕ ਕੌਲੀ ਦੇ ਵਿੱਚ ਕੱਢ ਲਵਾਂਗੇ ਚਟਨੀ ਨੂੰ। ਸਾਰੀ ਚਟਨੀ ਨੂੰ ਇੱਕ ਕੌਲੀ ਦੇ ਵਿੱਚ ਕੱਢ ਲਵਾਂਗੇ। ਇਹ ਚਟਨੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਆਪਾਂ ਇਸ ਚਟਨੀ ਨੂੰ ਰੋਟੀ ਦੇ ਨਾਲ ਜਾਂ ਸੈਂਡਵਿਚ ਜਾਂ ਬ੍ਰੈਡ ਟੋਸਟ ਦੇ ਨਾਲ ਖਾਵਾਂਗੇ ਤੇ ਇਹ ਚਟਨੀ ਬਹੁਤ ਟੇਸਟੀ ਲੱਗੇਗੀ।
ਹੁਣ ਆਪਾਂ ਚਟਨੀ ਨੂੰ ਇੱਕ ਕੌਲੀ ਦੇ ਵਿੱਚ ਸਰਵ ਕਰ ਲਿਆ ਹੈ। ਤਿਆਰ ਚਟਨੀ ਉੱਪਰ ਹਰਾ ਧਨੀਆ ਲਗਾਵਾਂਗੇ। ਹੁਣ ਚਟਨੀ ਬਣ ਕੇ ਤਿਆਰ ਹੈ ਜੀ। ਤੁਸੀਂ ਵੀ ਇਸ ਤਰੀਕੇ ਨਾਲ ਚਟਨੀ ਬਣਾ ਕੇ ਦੇਖਿਓ। ਹੁਣ ਆਪਾਂ ਇਸ ਚਟਨੀ ਦੇ ਨਾਲ ਬ੍ਰੈਡ ਸੈਂਡਵਿਚ ਵੀ ਬਣਾ ਲਵਾਂਗੇ ਜੀ। ਉਸ ਦੇ ਲਈ ਬ੍ਰੈਡ ਉੱਪਰ ਸਭ ਤੋਂ ਪਹਿਲਾਂ ਆਪਾਂ ਬਟਰ ਲਗਾ ਲਵਾਂਗੇ। ਚੰਗੀ ਤਰ੍ਹਾਂ ਬਟਰ ਲਗਾ ਲਵਾਂਗੇ ਬ੍ਰੈਡ ਉੱਪਰ। ਜਿੰਨਾ ਆਪਾਂ ਬਟਰ ਲਗਾਵਾਂਗੇ, ਉਨੇ ਹੀ ਜ਼ਿਆਦਾ ਸੈਂਡਵਿਚ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਬਟਰ ਲਗਾਉਣ ਤੋਂ ਬਾਅਦ ਜੋ ਆਪਾਂ ਸੌਸ ਤਿਆਰ ਕਰਕੇ ਰੱਖੀ ਸੀ, ਉਹ ਸੌਸ ਲਗਾਵਾਂਗੇ। ਬ੍ਰੈਡ ਉੱਪਰ ਚੰਗੀ ਤਰ੍ਹਾਂ ਚਟਨੀ ਲਗਾ ਲਵਾਂਗੇ। ਚਟਨੀ ਨੂੰ ਸੈੱਟ ਕਰ ਲਵਾਂਗੇ ਚਮਚ ਨਾਲ, ਤਾਂ ਕਿ ਬ੍ਰੈਡ ਦੇ ਵਿੱਚ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਚਮਚ ਨਾਲ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ ਚਟਨੀ ਨੂੰ। ਬ੍ਰੈਡ ਰੱਖਾਂਗੇ ਉਸ ਬ੍ਰੈਡ ਉੱਪਰ ਜਿਸ ਬ੍ਰੈਡ ਉੱਪਰ ਆਪਾਂ ਚਟਨੀ ਲਗਾਈ ਸੀ। ਹਲਕੇ ਹੱਥ ਨਾਲ ਬਟਰ ਲਗਾ ਲਵਾਂਗੇ ਪੈਨ ਦੇ ਵਿੱਚ, ਤਾਂ ਕਿ ਫੋਕ ਲੱਗਣ ਦੇ ਨਾਲ ਪੈਨ ਖਰਾਬ ਨਾ ਹੋ ਜਾਵੇ। ਫਿਰ ਸੈਂਡਵਿਚ ਰੱਖਾਂਗੇ। ਸੈਂਡਵਿਚ ਨੂੰ ਕ੍ਰਿਸਪੀ ਹੋਣ ਤੱਕ ਸੇਕ ਲਵਾਂਗੇ। ਸਾਈਡਾਂ ਤੇ ਬਟਰ ਲਗਾ ਲਵਾਂਗੇ। ਸੈਂਡਵਿਚ ਦੀਆਂ ਸਾਈਡਾਂ ਚੇਂਜ ਕਰ ਦੇਵਾਂਗੇ ਤੇ ਬਟਰ ਲਗਾ ਲਵਾਂਗੇ। ਦੂਸਰੀ ਸਾਈਡ ਨੂੰ ਵੀ ਇਸ ਤਰੀਕੇ ਨਾਲ ਕ੍ਰਿਸਪੀ ਹੋਣ ਤੱਕ ਸੇਕ ਲਵਾਂਗੇ। ਇਸ ਤਰੀਕੇ ਨਾਲ ਬਹੁਤ ਟੇਸਟੀ ਸੈਂਡਵਿਚ ਬਣ ਕੇ ਤਿਆਰ ਹੁੰਦਾ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਸੈਂਡਵਿਚ ਕਿੰਨਾ ਵਧੀਆ ਤੇ ਸੋਹਣਾ ਬਣ ਕੇ ਤਿਆਰ ਹੋ ਰਿਹਾ। ਇਹ ਖਾਣ ਵਿੱਚ ਉਨਾ ਹੀ ਟੇਸਟੀ ਵੀ ਹੋਏਗਾ।
ਇਸ ਤਰੀਕੇ ਨਾਲ ਆਪਾਂ ਸੈਂਡਵਿਚ ਨੂੰ ਕ੍ਰਿਸਪੀ ਹੋਣ ਤੱਕ ਸੇਕ ਲਵਾਂਗੇ। ਇਸ ਤਰੀਕੇ ਨਾਲ ਕ੍ਰਿਸਪੀ ਜਿਹਾ ਸੈਂਡਵਿਚ ਆਪਾਂ ਸੌਸ ਤੋਂ ਤਿਆਰ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਇਹ ਸੈਂਡਵਿਚ ਕਿੰਨਾ ਕ੍ਰਿਸਪੀ ਹੋਏਗਾ ਕਿਉਂਕਿ ਬਾਹਰੋਂ ਹੀ ਦਿਖ ਰਿਹਾ ਹੈ। ਹੁਣ ਆਪਾਂ ਸੈਂਡਵਿਚ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਜੇਕਰ ਆਪਣਾ ਮਨ ਹੋਵੇ ਤਾਂ ਆਪਾਂ ਸੈਂਡਵਿਚ ਨੂੰ ਇਸ ਤਰੀਕੇ ਨਾਲ ਵੀ ਖਾ ਸਕਦੇ ਹਾਂ, ਨਹੀਂ ਆਪਾਂ ਇਸ ਨੂੰ ਕੱਟ ਕੇ ਵੀ ਖਾ ਸਕਦੇ ਹਾਂ ਇਸ ਤਰੀਕੇ ਨਾਲ। ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਇਸ ਸੈਂਡਵਿਚ ਦੇ ਵਿੱਚ ਕਾਫੀ ਸਾਰੀ ਸੌਸ ਲਗਾਈ ਸੀ, ਫਿਰ ਵੀ ਇਹ ਸੈਂਡਵਿਚ ਕ੍ਰਿਸਪੀ ਬਣ ਕੇ ਤਿਆਰ ਹੋਇਆ, ਬਿਲਕੁਲ ਵੀ ਢਿੱਲਾ ਨਹੀਂ ਹੈ। ਤੇ ਸੈਂਡਵਿਚ ਵਿੱਚ ਵੀ ਕਾਫੀ ਸਾਰੀ ਸਟਫਿੰਗ ਦਿਖਾਈ ਦੇ ਰਹੀ ਹੈ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਓ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।